ਇਸ ਕਾਰਜ ਕੋ ਬਹੁਤ ਪਠਾਏ, ਜਾਏ ਤਹਾਂ ਨਿਜ ਪੰਥ ਚਲਾਏ।
ਕਹਿੰਦੇ ਇਸ ਕਾਰਜ ਵਾਸਤੇ, ਕਿਹੜੇ ਕਾਰਜ ਵਾਸਤੇ ਖਾਲਸਾ ਜੀਓ? ਧਰਮ ਦੇ ਪ੍ਰਚਾਰ ਵਾਸਤੇ, ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੀ ਮਹਿਮਾ ਨੂੰ ਇਸ ਸੰਸਾਰ ਦੇ ਵਿੱਚ ਬਿਰਥਾਰਨ ਵਾਸਤੇ। ਕਹਿੰਦੇ ਮੈਂ ਬਹੁਤ ਪਠਾਏ ਨਾਮ ਭੇਜੇ ਦਾ। ਕਿਹਨੂੰ ਭੇਜਿਆ? ਪਹਿਲਾਂ ਦੇਵਤਿਆਂ ਨੂੰ ਭੇਜਿਆ। ਬ੍ਰਹਮਾ ਜੀ ਬਣਾਏ, ਵਿਸ਼ਨੂੰ ਜੀ ਬਣਾਏ, ਸ਼ਿਵ ਜੀ ਜੀ ਬਣਾਏ, ਮੁਹੰਮਦ ਸਾਹਿਬ ਬਣਾਏ, ਗੋਰਖ ਬਣਾਏ, ਹੋਰ ਰਿਸ਼ੀ ਮੁਨੀ ਬਣਾਏ, ਅੱਠ ਬਸੂ ਬਣਾਏ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ, ਜਬ ਮੈਂ ਆਪਣੀ ਕਥਾ ਬਖਾਨੋ, ਦਸਮ ਗ੍ਰੰਥ ਸਾਹਿਬ ਦੇ ਵਿੱਚ ਪੂਰੇ ਵਿਸਥਾਰ ਨਾਲ ਲਿਖਦਾ ਵੀ ਕਿਹਨੂੰ ਕਿਹਨੂੰ ਭੇਜਿਆ ਮਹਾਰਾਜ ਨੇ। ਕਹਿੰਦੇ ਪਰ ਕੀ ਹੋਇਆ? ਉਹਨਾਂ ਨੇ ਆਪਣੇ ਆਪਣੇ ਜਾ ਕੇ ਤਹਾਂ ਨਿਜ ਪੰਥ ਚਲਾਏ। ਉਹਨਾਂ ਨੇ ਕੀ ਕਰਿਆ? ਆਪਣੇ ਆਪਣੇ ਨਾਮ ਦੇ ਪੰਥ ਚਲਾ ਦਿੱਤੇ, ਆਪਣੇ ਆਪ ਨੂੰ ਵੱਡਾ ਸਦਾਇਆ। ਉਸ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ ਜੋ ਇੱਥੇ ਵਿਸਥਾਰ ਕਰਨਾ ਸੀ, ਨਾਮ ਨਾਲ ਜੋੜਨਾ ਸੀ, ਉਹ ਕਾਰਜ ਨਾ ਕੀਤਾ।